ਇੱਕ ਦਿਨ ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਨਾਲ ਕਰਮਾਂ ਬਾਰੇ ਵਿਚਾਰ ਕਰ ਰਹੇ ਸਨ, ਤਾਂ ਗੁਰੂ ਜੀ ਨੇ ਕਿਹਾ ਕਿ ਦੁਨੀਆ ਵਿੱਚ ਜਿਹੜੇ ਵੀ ਜੀਵ ਹਨ, ਉਹ ਸਭ ਆਪਣੇ-ਆਪਣੇ ਕਰਮਾਂ ਦਾ ਫਲ ਭੋਗ ਰਹੇ ਹਨ। ਇਸ ਲਈ ਜਦੋਂ ਜੀਵਨ ਵਿੱਚ ਦੁੱਖ ਆਵੇ ਤਾਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਦੋਸ਼ ਤਾਂ ਸਿਰਫ ਪਿਛਲੇ ਕਰਮਾਂ ਦਾ ਹੁੰਦਾ ਹੈ। ਬਹੁਤ ਵਾਰੀ ਬੰਦਾ ਦੂਜੇ ਤੇ ਦੋਸ਼ ਲਾ ਕੇ ਖੁਦ ਮੂਰਖ ਬਣ ਜਾਂਦਾ ਹੈ। ਭਾਈ ਮਰਦਾਨਾ ਜੀ ਨੇ ਪੁੱਛਿਆ, ਮਹਾਰਾਜ, ਕੀ ਇਹ ਸੱਚ ਹੈ ਕਿ ਪਿਛਲੇ ਕੀਤੇ ਕਰਮ ਇਸ ਜਨਮ ਵਿੱਚ ਭੁਗਤਣੇ ਪੈਂਦੇ ਹਨ? ਗੁਰੂ ਜੀ ਨੇ ਆਖਿਆ, ਬਿਲਕੁਲ। ਦੱਦੇ ਦੋਸ ਨਾ ਦੇਊ ਕਿਸੇ, ਦੋਸ ਕਰਮਾ ਆਪਣਿਆ, ਜੋ ਮੈਂ ਕਿਹਾ ਸੋ ਮੈਂ ਪਾਇਆ, ਦੋਸ ਨਾ ਦੀਆ ਅਵਰ ਜਨਾ। ਜਿਹੋ ਜਿਹਾ ਕੰਮ ਕਰੇਗਾ, ਉਸੇ ਜਿਹਾ ਫਲ ਮਿਲੇਗਾ। ਭਾਈ ਮਰਦਾਨਾ ਜੀ ਦੇ ਸਾਹਮਣੇ ਗੁਰੂ ਜੀ ਨੇ ਇੱਕ ਰਾਜੇ ਦੀ ਕਹਾਣੀ ਸੁਣਾਈ। ਉਸ ਰਾਜੇ ਦੀ ਇਮਾਨਦਾਰੀ ਅਤੇ ਨਿਰਦੋਸ਼ਤਾ ਦੇ ਬਾਵਜੂਦ ਹਰ ਵਾਰੀ ਉਸਦੇ ਪੁੱਤਰ ਦੀ ਮੌਤ ਹੋ ਜਾਂਦੀ ਸੀ। ਰਾਜਾ ਭਾਰੀ ਦੁਖੀ ਸੀ। ਉਹ ਸੋਚਦਾ ਸੀ ਕਿ ਉਸ ਨਾਲ ਰੱਬ ਨੇ ਇੰਨਾ ਕਿਉਂ ਮਾੜਾ ਕੀਤਾ ਹੈ। ਉਹ ਮਹਾਨ ਸੰਤਾਂ ਕੋਲ ਗਿਆ ਤੇ ਉਹਨਾਂ ਨੇ ਦੱਸਿਆ, ਇਹ ਉਸਦੇ ਪਿਛਲੇ ਕਰਮਾਂ ਦਾ ਫਲ ਹੈ। ਉਹਨਾਂ ਨੇ ਦੱਸਿਆ ਕਿ ਪਿਛਲੇ ਜਨਮ ਵਿੱਚ ਰਾਜਾ ਸ਼ਿਕਾਰ ਦਾ ਬਹੁਤ ਸ਼ੌਕੀਨ ਸੀ। ਇੱਕ ਵਾਰੀ ਉਹਨੂੰ ਇੱਕ ਹਿਰਨੀ ਦਾ ਬੱਚਾ ਮਿਲਿਆ। ਰਾਜਾ ਨੇ ਪਹਿਲੀ ਅੱਖ ਵਿੱਚ ਤੀਰ ਮਾਰਿਆ ਅਤੇ ਜਦੋਂ ਉਹ ਅਰਕ ਲਈ ਤੜਫਣ ਲੱਗੀ ਤਾਂ ਰਾਜਾ ਨੇ ਦੂਜੀ ਅੱਖ ਵਿੱਚ ਵੀ ਤੀਰ ਮਾਰਿਆ। ਇਸ ਕਰਕੇ ਰਾਜਾ ਨੂੰ ਅਗਲੇ ਜਨਮ ਵਿੱਚ ਨੇਤਰਹੀਣਤਾ ਦਾ ਫਲ ਮਿਲਿਆ। ਇੱਕ ਹੋਰ ਘਟਨਾ ਵਿੱਚ ਰਾਜਾ ਨੇ ਮਾਸ ਖਾਣ ਦਾ ਬੜਾ ਸ਼ੌਕ ਰੱਖਿਆ। ਲੰਮੇ ਸਮੇਂ ਤੱਕ ਸ਼ਿਕਾਰ ਨਾ ਹੋਣ ਕਾਰਨ ਉਸਨੇ ਸੈਨਿਕਾਂ ਨੂੰ ਆਦੇਸ਼ ਦਿੱਤਾ ਕਿ ਉਹ ਮਾਸ ਦਾ ਪ੍ਰਬੰਧ ਕਰਨ। ਉਹਨਾਂ ਹੰਸਾਂ ਦੇ ਬੱਚਿਆਂ ਨੂੰ ਮਾਸ ਵਜੋਂ ਲਿਆ ਕੇ ਰਾਜੇ ਨੂੰ ਖਵਾਇਆ। ਜਦੋਂ ਹੰਸ ਵਾਪਸ ਆਏ ਤੇ ਆਪਣੇ ਬੱਚਿਆਂ ਦੀਆਂ ਹੱਡੀਆਂ ਦੇਖੀਆਂ, ਉਹ ਅੰਦਰੋਂ ਟੁੱਟ ਗਏ। ਇਹੀ ਕਰਮਾਂ ਦਾ ਫਲ ਰਾਜੇ ਨੂੰ ਇਸ ਜਨਮ ਵਿੱਚ ਭੁਗਤਣਾ ਪਿਆ।